ਤੇ ਬਾਬਾ ਜੀ, ਜਿਹੜੀ ਤੁਸੀਂ ਦਸਤਾਰ ਸਜਾਈ ਹੈ, ਇਹਦਾ ਕਿੰਨਾ ਵਜਨ ਹੈ ਜੀ?
ਇਹਦਾ ਵਜ਼ਨ ਤੇ ਕੋਈ ਜ਼ਿਆਦਾ ਨਹੀਂ ਤੇ ਗੁਲਾਬ ਦਾ ਫੁੱਲ ਹੈਗਾ ਤੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ। ਸੰਗਤ ਦੀ ਜਾਣਕਾਰੀ ਇਹੀ ਆ ਵੀ ਅਸੀਂ ਤਾਂ ਆਈ ਸੰਗਤ ਨਹੀਂ ਇਹ ਉਪਦੇਸ਼ ਦਿੰਦੇ ਆ ਵੀ ਆਪਣੇ ਬੱਚਿਆਂ ਨੂੰ ਸਮਝਾਓ, ਉਹਨਾਂ ਨੂੰ ਸਿੱਖ ਬਣਾਓ ਗੁਰੂ ਦੇ, ਨਾਈਆਂ ਕੋਲੋਂ ਨਾ ਭੇਜੋ, ਨਾਈਆਂ ਕੋਲੋਂ ਬਚਾਓ।
ਕਿਸਾਨੀ ਮੋਰਚੇ ਤੇ ਭਾਈ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਮਰਨ ਵਰਤ ਤੇ, ਉਹਨਾਂ ਬਾਰੇ ਕੀ ਕਹਿਣਾ?
ਉਹ ਮਰਨ ਵਰਤ ਤੇ ਬੈਠੇ ਨੇ ਜ਼ਰੂਰ, ਪਰ ਇਹ ਮਰਨ ਵਰਤ ਦਾ ਸਾਡਾ ਫਾਇਦਾ ਤਾਂ ਹੈ ਜੇ ਉਹ ਫੌਜਾਂ ਬਾਹਰ ਆਉਣ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਅੱਜ ਕੱਲ੍ਹ ਲੋਕ ਜਿਹੜੇ ਕਹਿੰਦੇ ਨਾ ਅਸੀਂ ਕੋਠਿਆਂ ਦੇ ਕਰਮਵੀਰ ਆ, ਅਸੀਂ ਐਂ ਕਰ ਲਾਂਗੇ, ਉਹ ਕਰ ਲਾਂਗੇ, ਇਹ ਗੱਲਾਂ ਕਹਿਣੀਆਂ। ਬਿਲਕੁਲ ਬਿਲਕੁਲ। ਤੇ ਇਹ ਜੇ ਕਿਸਾਨ ਇੱਕ ਮੌਕਾ ਨਾ ਤਾਂ ਸਾਰੇ ਮੰਨੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Khalsa Prachar Mission YouTube channel ਤੇ ਸਵਾਗਤ ਹੈ ਸੰਗਤ ਜੀ। ਆਪ ਜੀ ਦੇਖ ਰਹੇ ਹੋ, ਅੱਜ ਫਤਿਹਗੜ੍ਹ ਸਾਹਿਬ ਪਹੁੰਚੇ ਹੈ ਸਾਡੀ ਟੀਮ ਤੇ ਸਾਨੂੰ ਇੱਥੇ ਮਿਲੇ ਨੇ ਖਾਲਸਾ ਜੀ, ਨਿਹੰਗ ਸਿੰਘ ਫੌਜਾਂ। ਇਹਨਾਂ ਦੇ ਦਰਸ਼ਨ ਕੀਤੇ ਨੇ, ਬੜਾ ਰੂਹ ਨੂੰ ਸਕੂਨ ਮਿਲਿਆ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ ਆਪ ਜੀ ਦਾ?
ਸਾਡਾ ਨਾਮ ਹੈ ਬਾਬਾ ਜਗਜੀਤ ਸਿੰਘ ਜੀ, ਜਥੇਦਾਰ ਛਿਆਨਵੇਂ ਕਰੋੜੀ, ਫਤਿਹਗੜ੍ਹ ਸਾਹਿਬ। ਤੇ ਹੈ ਮੇਰੇ ਤੋਂ ਪਾਸ ਸਾਡਾ ਆਪਣਾ ਸ਼ਹਿਰ ਹੈ, ਪਿੰਡ ਬਹਿਬਲਪੁਰੇ ਰਹਿੰਦੇ ਅਸੀਂ, ਇੱਥੇ ਹੀ ਆ ਫਤਿਹਗੜ੍ਹ ਸਾਹਿਬ ਹੈ ਜੀ।
ਕਿੱਥੋਂ ਫੌਜਾਂ ਰੱਖੇ ਨੇ?
ਸਾਡਾ ਜੀ ਕਰਦਾ ਸੀ ਦੋ ਦੋ ਮਹੀਨੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਸਰਦਾਰ ਪਾਤਸ਼ਾਹ ਦੇ ਚਰਨਾਂ 'ਚ ਜਾ ਕੇ ਰਹਿੰਦਾ ਹਜ਼ੂਰ ਸਾਹਿਬ ਹੈ ਜੀ। ਹੁਣ ਉੱਥੇ ਦੀਆਂ ਤਿਆਰੀਆਂ ਨੇ ਤੇ ਜੋੜ ਜੋੜ ਮੇਲਾ ਅਸੀਂ ਬਹੁਤ ਧੂਮ ਧਾਮ ਨਾਲ ਮਨਾਇਆ ਪੰਥ ਖਾਲਸੇ ਨੇ ਹੈ ਜੀ।
ਚੱਕਰਵਰਤੀ ਫੌਜਾਂ ਨੇ ਬਹੁਤ ਬਹੁਤ।
ਬੜੀ ਪੰਥ ਦੀ ਚੜ੍ਹਦੀ ਕਲਾ ਹੋਈ ਹੈ ਜੀ। ਇੱਕ ਨਹੀਂ, ਦੋ, ਤਿੰਨ, ਤਿੰਨ ਮਹੱਲੇ ਨਿਕਲੇ ਜੀ। ਪਹਿਲਾ ਦਿਨ ਬਾਬਾ ਫਤਿਹ ਸਿੰਘ ਹੋਣਾ ਦਾ, ਦੂਜਾ ਦਿਨ ਫਿਰ ਛਿਆਨਵੇਂ ਕਰੋੜੀ ਗੁਰਮੀਤ ਸਿੰਘ ਜਿਹੜਾ ਖਾਲਾ ਆਪਣੇ ਆਪ ਨੂੰ ਬਾਜੀ ਕਰ ਜੀ ਉਹਦਾ ਹਾਂਜੀ। ਤੇ ਦੂਜੇ ਦਿਨ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ।
ਤੇ ਬਾਬਾ ਜੀ, ਜਿਹੜੀ ਤੁਸੀਂ ਦਸਤਾਰ ਸਜਾਈ ਹੈ, ਇਹਦਾ ਕਿੰਨਾ ਵਜਨ ਹੈ ਜੀ?
ਇਹਦਾ ਵਜ਼ਨ ਤੇ ਕੋਈ ਜ਼ਿਆਦਾ ਨਹੀਂ ਤੇ ਗੁਲਾਬ ਦਾ ਫੁੱਲ ਹੈਗਾ ਤੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ। ਤੇ ਉਹਦਾ ਕਿਰਪਾ ਬਾਬਾ ਫਤਿਹ ਸਿੰਘ ਉਹਨਾਂ ਦੀ, ਉਹਨਾਂ ਹੀ ਮੈਨੂੰ ਸਜਾਇਆ ਜੀ, ਉਹਨਾਂ ਦੇ ਸਜੇ ਹੋਏ ਹੈਗੇ ਆ ਨਾ।
ਤੇ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਦਸਤਾਰ ਤੇ ਬਾਬਾ ਜੀ ਦਾ ਕਹਿਣਾ ਹੈ ਤਾਂ ਗੁਲਾਬ ਦਾ ਫੁੱਲ ਰੱਖਿਆ ਸਿਰ ਦੇ ਉੱਤੇ, ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਜੀ ਖਾਲਸਿਆਂ ਦੀ।
ਵਾਹਿਗੁਰੂ।
ਵੈਸੇ ਥੋੜ੍ਹਾ ਜਿਹਾ ਸੰਗਤ ਦੀ ਜਾਣਕਾਰੀ ਲਈ ਦੱਸੋ ਤਾਂ ਅਸੀਂ ਕਿੰਨਾ ਕੁ।
ਸੰਗਤ ਦੀ ਜਾਣਕਾਰੀ ਇਹੀ ਆ ਵੀ ਅਸੀਂ ਤਾਂ ਆਈ ਸੰਗਤ ਨਹੀਂ ਇਹ ਉਪਦੇਸ਼ ਦਿੰਦੇ ਆ ਵੀ ਆਪਣੇ ਬੱਚਿਆਂ ਨੂੰ ਸਮਝਾਓ, ਉਹਨਾਂ ਨੂੰ ਸਿੱਖ ਬਣਾਓ ਗੁਰੂ ਦੇ, ਨਾਈਆਂ ਕੋਲੋਂ ਨਾ ਭੇਜੋ, ਨਾਈਆਂ ਕੋਲੋਂ ਬਚਾਓ ਹਨਾ। ਜੇ ਕੋਈ ਹੋਰ ਉਹਦੇ ਜਾਂ ਹੱਥ ਲਾ ਲਵੇ ਜਾਂ ਕੋਈ ਮੂੰਹ ਨੂੰ ਹੱਥ ਲਾ ਦੇਵੇ ਜਾਂ ਕਿਸੇ ਹੋਰ ਪਾਸੇ ਹੱਥ ਲਾ ਦੇਵੇ, ਫਿਰ ਤੇ ਲੜਾਈਆਂ ਹੈਗੀਆਂ ਨੇ, ਥਾਣੇ ਕਚਹਿਰੀਆਂ ਹੈਗੀਆਂ ਨੇ। ਨਹੀਂ ਤੇ ਹੁਣ ਗੁਰੂ ਦੇ ਸਿੱਖ ਬਣਾਂਗੇ, ਸਾਡੀ ਕੋਈ ਲੜਾਈ ਨਹੀਂ, ਸਾਡਾ ਕੋਈ ਝਗੜਾ ਨਹੀਂ ਹੈਗਾ ਹਾਂਜੀ। ਫਿਰ ਅਸੀਂ ਗੁਰੂ ਦੇ ਖਾਲਸੇ ਆ, ਫਿਰ ਗੁਰੂ ਦੇ ਸਿੱਖ ਕਹਾਵਾਂਗੇ। ਨਹੀਂ ਓਨਾ ਚਿਰ ਅਸੀਂ ਸਿੱਖ ਨਹੀਂ ਕਹਾ ਸਕਦੇ ਜਿੰਨਾ ਅਸੀਂ ਗੁਰੂ ਦਾ ਕਹਿਣਾ ਨਹੀਂ ਮੰਨਦੇ ਹੈ ਜੀ। ਸਾਡੀਆਂ ਤੇ ਇਹ ਰੀਤਾਂ ਹੈਗੀਆਂ ਨੇ ਤਾਂ ਅਸੀਂ ਇੱਕ ਦੇ ਬਣਿਆ, ਕਿਹਦੇ ਬਣਿਆ? ਧੰਨ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਹੋਣਾ, ਮਾਤਾ ਗੁਜਰ ਕੌਰ ਜੀ ਦੇ ਹੈ ਜੀ। ਪਿਤਾ ਗੁਰੂ ਗੋਬਿੰਦ ਸਿੰਘ ਹੋਰ ਨਹੀਂ ਅਸੀਂ ਕਿਸੇ ਦੇ ਬਣ ਸਕਦੇ। ਅਸੀਂ ਉਹਨਾਂ ਦੇ ਚਰਨ 'ਚ ਵਿਚਰਨਾ, ਉਹਨਾਂ ਦੇ ਹੈਗੇ ਆ। ਹੁਣ ਸਾਡਾ ਚਾਲਾ ਜੀ ਹਜ਼ੂਰ ਸਾਹਿਬ ਨੂੰ ਹੈ ਜੀ। ਵੱਡੇ ਭਾਗਾਂ ਵਾਲੇ ਤੁਸੀਂ ਅੱਜ ਸਾਡੇ ਦਰਸ਼ਨ ਕੀਤੇ ਜੇ ਹੈ ਜੀ, ਅਸੀਂ ਤੁਹਾਡੇ ਦਰਸ਼ਨ ਕੀਤੇ ਹੈ ਜੀ।
ਬਹੁਤ ਆਨੰਦ ਆਇਆ ਜੀ ਆਪ।
ਤੁਸੀਂ ਪਟਿਆਲੇ ਤੋਂ ਆਏ, ਅਸੀਂ ਪਿੰਡ ਬਹਿਬਲਪੁਰ ਤੋਂ ਆਏ ਤੇ ਰਹਿੰਦੇ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਆ, ਪਰ ਰਹਿੰਦੇ ਅਸੀਂ ਚੱਕਰ ਵਾਸੀ ਆ। ਹਾਂਜੀ, ਸਾਡਾ ਕੋਈ ਨਹੀਂ ਮਾਰਾ ਸਤਿਗੁਰੂ ਕਿੱਥੇ ਲੈ ਜਾਵੇ, ਜਾਂ ਆਸਾਮ ਚ ਲੈ ਜਾਵੇ ਜਾਂ ਕਿਤੇ ਹੋਰ ਲੈ ਜਾਵੇ, ਇਹ ਕੋਈ ਪਤਾ ਨਹੀਂ ਹੈਗਾ ਸਤਿਗੁਰੂ ਦਾ, ਹਨਾ, ਉਹਦੀ ਮੌਜ ਆ, ਹਨਾ।
ਸੋ ਇਹ ਮਕਸਦ ਇਹੀ ਹੈ ਜੀ ਵੱਡੀ ਦਸਤਾਰ ਸਜਾਉਣ ਦਾ ਕਿ ਆਪਣੇ ਅੱਜ ਕੱਲ੍ਹ ਬੱਚੇ ਛੋਟਾ ਜਿਹਾ ਪਟਕਾ ਬੰਨ੍ਹ ਕੇ ਕਈ ਤੁਰੀ ਜਾਂਦੇ ਨੇ, ਦਸਤਾਰ ਨਹੀਂ ਬੰਨ੍ਹ ਸਕਦੇ, ਨਹੀਂ ਧਿਆਨ ਕਰਦੇ ਸਿੱਖੀ ਵੱਲ।
ਹਾਂਜੀ,
ਉਹਨਾਂ ਦਾ ਮਕਸਦ ਇਹੀ ਹੈ ਵੀ ਤੁਰਦਾ ਫਿਰਦਾ ਇੱਕ ਪ੍ਰਚਾਰਕ ਹੈ, ਬਿਨਾਂ ਬੋਲਿਆਂ ਹੀ ਪਤਾ ਲੱਗ ਜਾਂਦਾ ਵੀ ਗੁਰੂ ਦਾ ਖਾਲਸਾ ਖੜਾ ਹੈ। ਤੇ ਜੇ ਬਾਬਾ ਜੀ ਇਸ ਉਮਰ ਦੇ ਵਿੱਚ ਇੰਨੀ ਵੱਡੀ ਦਸਤਾਰ ਸਜਾ ਸਕਦੇ ਨੇ, ਤਾਂ ਅੱਜ ਦੇ ਨੌਜਵਾਨ ਪੰਜ ਸੱਤ ਮੀਟਰ ਦੀ ਦਸਤਾਰ ਕਿਉਂ ਨਹੀਂ ਸਜਾ ਸਕਦੇ? ਸੋ ਇਹਨਾਂ ਦਾ ਕਾਰਨ ਇੱਕੋ ਹੀ ਹੈ ਕਿ ਬੱਚੇ ਸਾਡੇ ਨੌਜਵਾਨ ਦਸਤਾਰ ਨਾਲ ਜੁੜਨ, ਸਿੱਖੀ ਨਾਲ ਜੁੜਨ, ਖਾਲਸੇ ਬਣਨ ਪੂਰਨ ਤੌਰ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਆਪ ਜੀ ਦਾ, ਕੋਈ ਹੋਰ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਬਸ ਇਹੋ ਕਹਿਣਾ ਚਾਹੁੰਦੇ ਆ, ਜਿੰਨੀ ਵੀ ਸੰਗਤ ਆਈ ਆ, ਵੀ ਭਾਈ ਆਪਣੇ ਬੱਚਿਆਂ ਨੂੰ ਗੁਰਸਿੱਖ ਬਣਾਓ, ਨਾਈਆਂ ਤੋਂ ਬਚਾਓ ਤੇ ਉਹ ਤੋਂ ਗੁਰੂ ਦੇ ਮੋਹ ਨਾ ਗਵਾਓ। ਸਾਡਾ ਤਾਂ ਬਸ ਇਹੀ ਕਹਿਣਾ, ਉਹਦੇ ਨਾਲ ਕੋਈ ਸਾਡਾ ਕਹਿਣਾ ਨਹੀਂ ਹੈਗਾ। ਤਾਂ ਇੱਥੇ ਜੋੜ ਮੇਲਿਆਂ ਤੇ ਆਉਣ ਦਾ ਫਾਇਦਾ, ਤੇ ਰੁਪਈਆ ਚੜਾਉਣ ਦਾ ਵੀ ਉਹੀ ਫਾਇਦਾ। ਫਿਰ ਨਾਈ ਮਾਲਕਾਂ ਦੇ ਸਨਮੁਖ ਹੋਏ ਗੁਰੂ ਤੋਂ, ਹਨਾ। ਜਦੋਂ ਗੁਰੂ ਤੋਂ ਸਨਮੁਖ ਹੋ ਗਿਆ ਤੇ ਫਿਰ ਗੁਰੂ ਨੇ ਉਹ ਤੇ ਕੀ ਲੈਣਾ? ਫਿਰ ਸਤਿਗੁਰੂ ਮੁਕਤ ਨਾ ਪਾਏ, ਸਤਿਗੁਰੂ ਨੇ ਉਹਦੇ ਤੇ ਕੀ ਲੈਣਾ ਜਦੋਂ ਉਹਨੇ ਗੁਰੂ ਨੇ ਕਹਿਣਾ ਹੀ ਨਹੀਂ ਮੰਨਿਆ। ਹਾਂਜੀ, ਜੇ ਹੁਣ ਤੁਸੀਂ ਸਾਡਾ ਕਹਿਣਾ ਮੰਨੇਗੇ ਤਾਂ ਤੁਸੀਂ ਤਰ ਜਾਏਂਗੇ। ਜੇ ਆਪਾਂ ਅਟਕ ਦਰਿਆ ਨੂੰ ਕਹਤਾ ਜਾ ਕੇ ਵੀ ਤੂੰ ਖੜ ਜਾ, ਨੇ ਖੜ ਜਾਣਾ। ਜੇ ਮੈਂ ਤੈਨੂੰ ਕਹੂੰਗਾ ਲੰਘ ਜਾ ਪੁੱਤ ਓਏ, ਤੇਰੇ ਵਾਸਤੇ ਰਸਤਾ ਖੁੱਲ੍ਹਾ ਜੇ। ਸਾਡੇ ਵਾਸਤੇ ਅੱਜ ਦਰਿਆ ਵੀ ਖੁੱਲ੍ਹੇ ਨੇ, ਜਿੱਥੇ ਨੂੰ ਆਪਾਂ ਨਾਮ ਜਪ ਤੇ ਜਾਵਾਂਗੇ ਤੇ ਤੁਹਾਡਾ ਦਰਿਆ ਰਸਤਾ ਛੱਡਦਾ ਜਾਏਗਾ। ਹਾਂਜੀ, ਅੱਜ ਵੀ ਸਾਡਾ ਕਹਿਣਾ ਜੇ ਗੁਰੂ ਦਾ ਹੁਕਮ ਆ ਬਾਜਾਂ ਵਾਲੇ ਦਾ। ਹਾਂਜੀ, ਉਹਨਾਂ ਨੇ ਫੌਜਾਂ ਨੇ ਹੁਕਮ ਕੀਤਾ ਸੀਗਾ ਵੀ ਦਰਿਆਵਾਂ ਰਾਹ ਛੱਡ ਦੇ, ਅਸੀਂ ਇੱਥੇ ਨੂੰ ਲੰਘਣਾ ਤੇ ਫੌਜਾਂ ਨੇ ਪਾਰ ਹੋਣਾ। ਤੇ ਅੱਜ ਵੀ ਸਾਡਾ ਅਟਕ ਦਰਿਆ ਹੈਗਾ ਜੀ। ਹਾਂਜੀ,
ਬਾਬਾ ਜੀ, ਕਿਸਾਨੀ ਮੋਰਚੇ ਤੇ ਭਾਈ ਜਗਜੀਤ ਸਿੰਘ dallewal ਬੈਠੇ ਨੇ ਮਰਨ ਵਰਤ ਤੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਮਰਨ ਵਰਤ ਤੇ ਬੈਠੇ ਨੇ ਜ਼ਰੂਰ, ਪਰ ਇਹ ਮਰਨ ਵਰਤ ਦਾ ਸਾਡਾ ਫਾਇਦਾ ਤਾਂ ਹੈ ਜੇ ਉਹ ਫੌਜਾਂ ਬਾਹਰ ਆਉਣ, ਨਹੀਂ ਸਾਡਾ ਕੋਈ ਫਾਇਦਾ ਨਹੀਂ ਮਰਨ ਵਰਤ ਦਾ। ਹਾਂਜੀ, ਸਾਡਾ ਇਹ ਕਹਿਣਾ ਵੀ ਇਹਦਾ ਕੋਈ ਫਾਇਦਾ ਨਹੀਂ। ਜਦੋਂ ਫੌਜਾਂ ਨੂੰ ਬਾਹਰ ਕਢਾਓ, ਨਹੀਂ ਮਰਨ ਵਰਤ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ ਜੀ, ਵਰਤ ਤਾਂ ਸਾਡੇ ਹੈ ਹੀ ਨਹੀਂ ਸਿੱਖ।
ਹੈ ਜੀ, ਹੁਣ ਦੇਖੋ ਤੁਹਾਡੇ ਅੰਮ੍ਰਿਤਪਾਲ ਬੈਠਾ ਜੇ ਜੇਲ੍ਹ ਦੇ ਵਿੱਚ, ਉਹਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਗੌਰਮੈਂਟ ਨੇ ਐਵੇਂ ਬਿਠਾਇਆ ਹੋਇਆ ਉਹਨੂੰ ਵਿਚਾਰੇ ਨੂੰ, ਹਨਾ। ਤੇ ਵੀ ਇਸ ਕਰਕੇ ਨਾ ਇਹ ਤਕਦੀਰਾਂ ਗਲਤ ਨੇ ਤੇ ਗੌਰਮੈਂਟ ਗਲਤ ਹੈ, ਖਾਲਸੇ ਆਪਣੇ ਸੁਭਾਅ ਦੇ ਚੱਲਦੇ ਨੇ, ਚੰਗੇ ਨੇ, ਚੰਗੇ ਰਹਿਣਗੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ ਅਕਾਲ।
ਕਾਲ ਦੇ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ।
ਬਾਬਾ ਜੀ, ਇੱਕ ਗੱਲ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ
ਇੱਕ ਗੱਲ ਮੈਂ ਤੁਸੀਂ ਕਿਸਾਨਾਂ ਬਾਰੇ ਗੱਲ ਕੀਤੀ ਆ ਵੀ ਕਿਸਾਨਾਂ ਬਾਰੇ ਜਿਹੜੀ ਗੱਲ ਚੱਲ ਰਹੀ ਅੱਜ ਕੱਲ੍ਹ, ਵੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਅੱਜ ਕੱਲ੍ਹ ਲੋਕ ਜਿਹੜੇ ਕਹਿੰਦੇ ਨਾ ਅਸੀਂ ਕੋਠਿਆਂ ਦੇ ਕਣਕ ਬੀਜ ਲਾਂਗੇ, ਅਸੀਂ ਐਂ ਕਰ ਲਾਂਗੇ, ਉਹ ਕਰ ਲਾਂਗੇ, ਇਹ ਗੱਲਾਂ ਕਹਿਣ ਨੂੰ ਨੇ।
ਹਾਂਜੀ ਬਿਲਕੁਲ ਬਿਲਕੁਲ ਜੀ,
ਤੇ ਇਹ ਜੇ ਕਿਸਾਨ ਮਰਦਾ ਨਾ ਤਾਂ ਸਾਰੇ ਮਰੂ।
ਬਿਲਕੁਲ,
ਇਹ ਗੱਲ ਮੇਰੀ ਯਾਦ ਰੱਖ ਲਿਓ, ਕੋਈ ਕਿਸਾਨ ਹੈ ਚਾਹੇ ਨਹੀਂ ਹੈ, ਮੈਂ ਕਿਸਾਨ ਨਹੀਂ ਹਾਂ, ਮੇਰਾ ਕੋਈ ਵਾਸਤਾ ਨਹੀਂ ਹੈ, ਲੇਕਿਨ ਮੈਂ ਜੋ ਚੀਜ਼ ਦੇਖ ਰਿਹਾ ਇਹ ਬਹੁਤ ਗਲਤ ਹੋ ਰਹੀ ਹੈ ਔਰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ, ਇਹ ਤਾਂ ਅਨਭੋਲ ਲੋਕ ਨੇ ਜਿਹੜੇ ਕਹਿੰਦੇ ਅਸੀਂ ਕੋਠੇ ਤੇ ਫਸਲ ਬੀਜ ਲਾਂਗੇ, ਚਾਰ ਮਿਰਚਾਂ ਨਹੀਂ ਬੀਜ ਸਕਦੇ ਕੋਠੇ ਤੇ, ਕਣਕ ਦੀ ਗੱਲ ਤਾਂ ਛੱਡੋ।
ਹਾਂ, ਕੋਠੇ ਤੇ ਬੀਜ ਲਾਂਗੇ। ਇੱਕ ਕਹਿੰਦਾ ਮੈਂ ਦੋ ਸੌ ਰੁਪਏ ਕਿਲੋ, ਇੱਕ ਕਹਿੰਦਾ ਮੈਂ ਦੋ ਸੌ ਰੁਪਏ ਕਿਲੋ ਵੀ ਖਰੀਦ ਲੂੰਗਾ। ਹੈਂ, ਵੀ ਤੂੰ ਤਾਂ ਖਰੀਦ ਲਏਗਾ, ਗਾਹਾਂ ਤੇਰੇ ਜਿਹੜੇ ਬੱਚੇ ਆਉਣਗੇ ਉਹ ਕਿੱਥੋਂ ਖਰੀਦ ਲੈਣਗੇ?
ਬਿਲਕੁਲ ਬਿਲਕੁਲ
ਹੈਂ ਜੀ? ਤੇ ਇਹ ਚੀਜ਼ ਹੈ ਵੀ ਇਹ ਸਾਰਿਆਂ ਨੂੰ ਸਾਥ ਦੇਣਾ।
ਬਿਲਕੁਲ ਜੀ। ਸੰਗਤ ਜੀ, ਖਾਲਸਾ ਜੀ ਦੇ ਦਰਸ਼ਨ ਕੀਤੇ, ਖਾਲਸਾ ਜੀ ਨੇ ਵੀ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਕਿ ਕਿਸਾਨੀ ਮੋਰਚਾ ਜਿਹੜਾ ਲੱਗਾ ਉਹਦੇ ਵੱਲ ਵੀ ਸਾਨੂੰ ਧਿਆਨ ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ। ਜੇ ਕੁਝ ਹੋਰ ਨਹੀਂ ਕਰ ਸਕਦੇ, ਹਾਂ ਦਾ ਨਾਰਾ ਤਾਂ ਮਾਰ ਹੀ ਸਕਦੇ ਆ ਨਾ। ਇੰਨਾ ਕੁ ਤਾਂ ਮਹਾਰਾਜ ਨੇ ਜ਼ਬਾਨ ਦਿੱਤੀ ਹੈ, ਦਿਮਾਗ ਦਿੱਤਾ ਹੈ, ਹਾਂ ਦਾ ਨਾਰਾ ਤਾਂ ਹਰ ਕੋਈ ਮਾਰ ਸਕਦਾ ਹੈ। ਜਿਵੇਂ ਹੁਣ ਖਾਲਸਾ ਜੀ ਨੇ ਹਾਂ ਦਾ ਨਾਰਾ ਮਾਰਿਆ, ਆਪਣੇ ਵਿਚਾਰ ਰੱਖੇ ਨੇ, ਸੋ ਆਪ ਜੀ ਵੀ ਆਪਣੇ ਵਿਚਾਰ ਕਿਸੇ ਵੀ ਤਰੀਕੇ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਆਪਣੀਆਂ ਸਰਕਾਰਾਂ ਤੱਕ ਪਹੁੰਚਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤੇਰੀ ਕਵਨ ਵਡਾਈ, ਤੇਰੀ ਕਵਨ ਵਡਾਈ, ਤੂੰ ਸੁਲਤਾਨ, ਤੂੰ ਸੁਲਤਾਨ। ਤੇਰੀ ਕਵਨ ਵਡਾਈ।